ਹਾਲੇਲੂਇਆ। ਉਹਦੀ ਮੌਤ ਦਾ ਪ੍ਰਚਾਰ ਕਰਨਾ। ਅਸੀਂ ਵੇਖਦੇ ਜਦੋਂ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਚੜਾਇਆ ਗਿਆ, 39 ਉਹਨੂੰ ਕੋੜੇ ਮਾਰੇ ਗਏ। ਹਾਲੇਲੂਇਆ। ਉਹਦੇ ਗਲ ਦੇ ਕੱਪੜੇ ਲਾਹ ਕੇ ਤੇ ਸਿਪਾਹੀਆਂ ਨੇ ਉਹਨਾਂ ਨੂੰ ਇੱਕ ਲਾਲ ਰੰਗ ਦਾ ਬਸਤਰ, ਬੈਂਗਣੀ ਰੰਗ ਦਾ ਬਸਤਰ ਉਹਨੂੰ ਪਵਾਇਆ। ਉਹਦੇ ਸਿਰ ਦੇ ਉੱਤੇ ਕੰਡਿਆਂ ਦਾ ਤਾਜ ਰੱਖਿਆ, ਉਹਨੂੰ ਕੋੜੇ ਮਾਰੇ, ਉਹਦੇ ਮੂੰਹ ਦੇ ਉੱਤੇ ਥੁੱਕਿਆ ਗਿਆ, ਉਹਦੀ ਦਾੜ੍ਹੀ ਪੁੱਟੀ ਗਈ ਤੇ ਉਹਦੇ ਲਈ ਸਿਰ ਹਿਲਾਇਆ ਗਿਆ ਤੇ ਉਹਦੇ ਅੱਗੇ ਠੱਠਾ ਕੀਤਾ ਗਿਆ, ਮਜ਼ਾਕ ਕੀਤਾ ਗਿਆ ਤੇ ਕਿਹਾ, ਹੇ ਯਹੂਦੀਆਂ ਦੇ ਬਾਦਸ਼ਾਹ, ਨਮਸਕਾਰ। ਹਾਲੇਲੂਇਆ। ਕੀ ਕਿਹਾ? ਯਹੂਦੀਆਂ ਦੇ ਬਾਦਸ਼ਾਹ ਨਮਸਕਾਰ। ਉਹਦਾ ਮਜ਼ਾਕ ਉਡਾਇਆ ਕਿ ਤੂੰ ਕਹਿੰਦਾ ਮੈਂ ਰਾਜਾ ਹਾਂ। ਹਾਲੇਲੂਇਆ। ਤੇ ਉਹਨੇ ਕੋਈ ਵੀ ਪਾਪ ਨਹੀਂ ਸੀ ਕੀਤਾ। ਉਹ ਖੁਦ ਪਰਮੇਸ਼ਰ ਜਿਹਦੀ ਉਹਨਾਂ ਨੇ ਦਾੜ੍ਹੀ ਪੁੱਟ ਦਿੱਤੀ। ਆਮ ਇਨਸਾਨ ਤੇ ਕੁਛ ਵੀ ਨਹੀਂ ਆ। ਉਹ ਸਰਵਵਿਆਪੀ ਪਰਮੇਸ਼ਰ ਜਿਹਦੇ ਮੂੰਹ ਤੇ ਥੁੱਕਿਆ ਗਿਆ, ਉਹਦੇ ਵਾਸਤੇ ਸਿਰ ਹਿਲਾਇਆ ਗਿਆ, ਨਹੀਂ ਵੀ ਇਹ ਤਾਂ ਬੰਦਾ ਹੀ ਨਹੀਂ ਸਹੀ ਹੈਗਾ। ਹਾਲੇਲੂਇਆ। ਯਿਸੂ ਮਸੀਹ ਨੂੰ ਯਹੂਦੀ ਲੋਕ ਇੱਕ ਪਾਪੀ ਮਨੁੱਖ ਮੰਨਦੇ ਸੀ। ਕਹਿੰਦੇ ਸੀ ਇਹ ਪਾਪੀ ਆ, ਇਹ ਪਰਮੇਸ਼ਰ ਦੇ ਹੁਕਮ ਨੂੰ ਟਾਲਦਾ ਹੈ, ਸਬਤ ਦੇ ਦਿਨ ਰੋਗੀਆਂ ਨੂੰ ਚੰਗਾ ਕਰਦਾ ਵਾ। ਉਹਨੂੰ ਸਲੀਬ ਦੇ ਉੱਤੇ ਚੜਾਇਆ ਗਿਆ। ਪ੍ਰਭੂ ਯਿਸੂ ਮਸੀਹ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਫਿਰ ਬਾਅਦ ਵਿੱਚ ਕਹਿਣ ਲੱਗੀ, ਸੱਚਮੁੱਚ ਇਹ ਤੇ ਪਰਮੇਸ਼ਰ ਦਾ ਪਵਿੱਤਰ ਪੁਰਖ ਸੀ। ਜਿੰਨਾ ਚਿਰ ਤੁਸੀਂ ਧਰਤੀ ਦੇ ਉੱਤੇ ਹੋ ਨਾ, ਤੁਹਾਨੂੰ ਕਿਸੇ ਨੇ ਨਹੀਂ ਸਲਾਉਣਾ ਹੈਗਾ। ਕੋਈ ਇਹ ਨਾ ਆਖੇ ਕਿ ਸਾਡਾ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਫਲਾਣਾ ਢਮਕਾਣਾ ਸਾਨੂੰ ਬੜੀ ਸਾਡੀ ਸ਼ੋਭਾ ਕਰੇਗਾ, ਬੜਾ ਸਾਨੂੰ ਸਲਾਵੇਗਾ। ਕਿਸੇ ਨੇ ਨਹੀਂ ਸਲਾਉਣਾ। ਮੂੰਹ ਦੇ ਉੱਤੇ ਭਾਵੇਂ ਕਹਿ ਦੇਣ, ਪਿੱਠ ਪਿੱਛੇ ਚੁਗਲੀਆਂ ਹੀ ਕਰਦੇ ਆ। Hallelujah, hallelujah. ਤੇ ਯਿਸੂ ਮਸੀਹ ਨੂੰ ਜਦ ਸਲੀਬ ਦੇ ਉੱਤੇ ਚੜਾ ਦਿੱਤਾ, ਬਾਅਦ ਚ ਕਹਿਣ ਲੱਗੇ ਸੱਚਮੁੱਚ ਇਹ ਤੇ ਪਰਮੇਸ਼ਰ ਦਾ ਪਵਿੱਤਰ ਪੁਰਖ ਸੀਗਾ, ਇਹ ਤੇ ਪਰਮੇਸ਼ਰ ਦਾ ਪੁੱਤਰ ਸੀ। ਅੱਜ ਤੁਸੀਂ ਵੇਖਦੇ ਜਦੋਂ ਕੋਈ ਮਰ ਜਾਂਦਾ ਆ, ਜਿੰਨਾ ਚਿਰ ਉਹ ਜਿੰਦਾ ਰਹਿੰਦਾ ਉਹਦੀ ਕੋਈ ਸ਼ੋਭਾ ਨਹੀਂ ਕਰਦਾ, ਭਾਵੇਂ ਉਹ ਕਿੰਨੇ ਵੀ ਭਲੇ ਕੰਮ ਕਰੇ। ਤੇ ਜਦੋਂ ਮਰ ਜਾਂਦਾ ਆ ਤੇ ਫਿਰ ਬਾਅਦ ਵਿੱਚ ਕੀ ਕਰਦੇ ਨੇ? ਫਿਰ ਉਹਦੀ ਮੰਜੀ ਦੇ ਲਾਗੇ ਖਲੋਤੇ ਹੋਣਗੇ, ਫਿਰ ਆਖੇ ਬੱਲੇ ਬੱਲੇ, ਜਿੰਨਾ ਇਹ ਬੰਦਾ ਸਾਊ ਸੀ, ਬੜਾ ਹੀ ਵਧੀਆ ਬੰਦਾ ਸੀ। ਫਿਰ ਸਿਫਤਾਂ ਦੇ ਪੁਲ ਬੰਨਣਗੇ ਵੀ ਹੁਣ ਕਿਹੜਾ ਉਹ ਸੁਣ ਡਿਆ ਹੈ। ਮੈਂ ਨਹੀਂ ਜੇ ਸੁਣੇ ਤਾਂ ਉੱਠ ਕੇ ਮੂੰਹ ਤੇ ਵੀ ਸਾਰੀ ਉਮਰ ਤਾਂ ਤੂੰ ਮੇਰੀ ਬੇਇੱਜ਼ਤੀ ਕੀਤੀ, ਸਾਰੀ ਉਮਰ ਤਾਂ ਮੇਰੇ ਨਾਲ ਵੈਰ ਰੱਖਿਆ, ਤੇ ਹੁਣ ਕਾਹਦੀਆਂ ਮੇਰੀਆਂ ਸਿਫਤਾਂ ਹੈ। ਹਾਲੇਲੂਇਆ। ਐਸੀ ਦੁਨੀਆ ਹੈ, ਇਹ ਦੁਨੀਆ ਕਿਸੇ ਦਾ ਭਲਾ ਨਹੀਂ ਕਰਦੀ। ਉਹ ਲੋਕ, ਯਹੂਦੀ ਲੋਕ ਜਿਨ੍ਹਾਂ ਨੇ ਪਰਮੇਸ਼ਰ ਦੇ ਚਮਤਕਾਰਾਂ ਨੂੰ ਵੇਖਿਆ, ਪ੍ਰਭੂ ਯਿਸੂ ਮਸੀਹ ਦੇ ਕੰਮਾਂ ਨੂੰ ਵੇਖਿਆ, ਉਹਨੇ ਲੰਗੜੇ ਚਲਾਏ, ਮੁਰਦੇ ਜਿਵਾਲੇ, ਕੋਹੜੀਆਂ ਨੂੰ ਸ਼ੁੱਧ ਕੀਤਾ, ਭੂਤਾਂ ਦੁਸ਼ਟ ਆਤਮਾ ਦੇ ਜਕੜਿਆਂ ਨੂੰ ਆਜ਼ਾਦ ਕੀਤਾ, ਅੰਨ੍ਹਿਆਂ ਨੂੰ ਅੱਖਾਂ ਦਿੱਤੀਆਂ, ਬੋਲਿਆਂ ਨੂੰ ਸੁਣਨ ਦੀ ਸ਼ਕਤੀ ਦਿੱਤੀ, ਭ੍ਰਿਸ਼ਟ ਆਤਮਾ ਕੱਢੀਆਂ। ਹਾਲੇਲੂਇਆ। ਜਿਹੜੇ ਪਰਮੇਸ਼ਰ ਦੇ ਇੰਨੇ ਵੱਡੇ ਕੰਮ ਵੇਖੇ ਤੇ ਬਾਅਦ ਵਿੱਚ ਉਹਨੂੰ ਕੀ ਕਹਿੰਦੇ ਨੇ? ਉਹ ਕਹਿੰਦੇ ਇਹਨੂੰ ਸਲੀਬ ਦਿਓ। ਇਹਨੂੰ ਕੀ ਦਿਓ?